ਅੱਜ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਵੀ ਜਨਤਾ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜੋ ਵੀ ਜਨਤਾ ਦੀਆਂ ਜਿਹੜੀਆਂ ਨੇ ਮੁੱਢਲੀ ਸਹੂਲਤਾਂ ਲਈ ਅੱਜ ਤਕਰੀਬਨ 3.25 ਕਰੋੜ ਦੀ ਲਾਗਤ ਦੇ ਨਾਲ ਜਿਹੜੀ ਪਾਣੀ ਦੀ ਇਹ ਦੋ ਤਿੰਨ ਵਾਰਡਾਂ ਦੇ ਵਿੱਚ ਸਮੱਸਿਆ ਚੱਲਦੀ ਆ ਰਹੀ ਸੀਗੀ, ਉਹਦਾ ਅੱਜ ਸਾਡੇ ਸਤਿਕਾਰਯੋਗ ਪੰਜਾਬ ਦੇ ਚੇਅਰਮੈਨ ਆਹਲੂਵਾਲੀਆ ਸਾਹਿਬ ਨੇ ਅੱਜ ਇੱਥੇ ਆ ਕੇ ਤੇ ਇਹ ਲੋਕਾਂ ਦੀ ਜਿਹੜੀ ਸਮੱਸਿਆ ਸੀ ਉਹ ਹੱਲ ਕੀਤੀ। ਔਰ ਇੱਥੇ ਬਸ ਨਹੀਂ, ਤਕਰੀਬਨ ਜਿੰਨੀਆਂ ਵੀ ਵਾਰਡਾਂ ਸਾਡੀਆਂ ਤਰਨਤਾਰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਵਸਾਈ ਹੋਈ ਨਗਰੀ, ਜਿਹੜੀਆਂ ਬਾਹਰਲੀਆਂ ਵਾਰਡਾਂ ਨੇ, ਮੈਂ ਅੰਦਰਲੇ ਸ਼ਹਿਰ ਦੀ ਨਹੀਂ ਗੱਲ ਕਰਦਾ, ਜਿੱਥੇ ਇਹ ਸਮੱਸਿਆਵਾਂ ਸਾਡੇ ਸੰਗਤ ਨੂੰ ਆਉਂਦੀਆਂ ਸੀ, ਉਹਦੇ ਅੱਜ ਪਾਣੀ ਦੀ ਖਾਸ ਕਰਕੇ ਜਿਹੜੀ ਦਿੱਕਤ ਸੀਗੀ, ਉਹਦੇ ਲਈ ਅੱਜ ਦੋ ਟਿਊਬਵੈੱਲ, ਸਮੁੱਚੇ ਤੌਰ ਤੇ ਪਾਣੀ ਲਈ ਪਾਈਪਲਾਈਨ ਸਾਰੀ ਉਹ ਜਿਹੜੀ ਆ ਉਹ 3.25 ਕਰੋੜ ਰੁਪਏ ਨਾਲ ਉਹ ਅੱਜ ਹੱਲ ਹੋਈ ਆ, ਅੱਜ ਸ਼ੁਰੂ ਹੋ ਜਾਊਗਾ। ਔਰ ਵਿਦਇਨ ਜਿਹੜਾ ਟਾਈਮ ਪੀਰੀਅਡ ਆ ਜਿਹੜਾ ਦਿੱਤਾ ਗਿਆ ਆ 8 ਤੋਂ 9 ਮਹੀਨੇ, ਉਹਦੇ ਵਿੱਚ ਇਹ ਜਿਹੜੀ ਆ ਪਾਈਪਲਾਈਨ ਵਿਛਾਈ ਜਾਊਗੀ ਔਰ ਪਾਣੀ ਜਿਹੜਾ ਘਰ ਘਰ ਤੱਕ ਪਹੁੰਚਾਇਆ ਜਾਏਗਾ।
ਦੇ ਵਿੱਚ ਜਿਹੜਾ ਸਭ ਨਾਲੋਂ ਵੱਧ ਘਪਲਾ ਵਾ, ਮਤਲਬ ਘਰ ਬਣਾ ਕੇ ਦੇਣ 'ਚ, ਉਹ ਕਮੇਟੀ ਘਰ ਤਰਨਤਾਰਨ ਵਿੱਚ ਕੀਤਾ ਮਤਲਬ ਜਾ ਰਿਹਾ ਵਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੈਨੂੰ ਤੇ ਇਹ ਵੀ ਨਹੀਂ ਪਤਾ ਕੇ ਨਾਲੇ ਹੁਣ ਇਲੈਕਸ਼ਨ ਦਾ, ਕਿਉਂਕਿ ਬਾਈ ਇਲੈਕਸ਼ਨ ਆ ਗਈ, ਕਹਿਣਾ ਪੈਂਦਾ ਵੀ ਜਿਹੜੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਸੀਗੇ, ਉਹ ਇੱਕ ਬਿਮਾਰੀ ਨਾਲ ਜੂਝ ਰਹੇ ਸੀ, ਜਿਹੜੀ ਬਹੁਤ ਦੁਖਦਾਈ ਗੱਲ ਹੋਈ ਆ, ਜਿਹੜੀ ਉਹਨਾਂ ਦੀ ਡੈਥ ਹੋ ਗਈ। ਉਹਦੇ ਲਈ ਇਹ ਬਾਈ ਇਲੈਕਸ਼ਨ ਆ ਗਿਆ। ਔਰ ਬਾਈ ਇਲੈਕਸ਼ਨ ਦੇ ਵਿੱਚ ਹੁਣ ਇਹ ਬੀਜੇਪੀ ਵਾਲਿਆਂ ਨੂੰ ਅੱਜ ਤੱਕ ਤੇ ਨਜ਼ਰ ਨਹੀਂ ਆਇਆ ਤਰਨਤਾਰਨ ਦੀਆਂ ਸਮੱਸਿਆਵਾਂ, ਅੱਜ ਤੱਕ ਪਿਛਲੇ 60-70 ਸਾਲਾਂ 'ਚ ਤੇ ਕੋਈ ਨਜ਼ਰ ਨਹੀਂ ਆਈਆਂ। ਔਰ ਸਿਰਫ ਉਹ ਇਸ ਕਰਕੇ ਤੁਰੇ ਫਿਰਦੇ ਨੇ ਕਿ ਇੱਥੋਂ ਹੁਣ ਵੋਟਾਂ ਦੀ ਕੋਈ ਨਾ ਕੋਈ ਭਰਵਾਈ ਹੋਵੇ ਸਾਡੀ, ਕਿਉਂਕਿ ਜਦੋਂ ਮੈਂ ਵੀ ਲੜਿਆ ਸਾਂ ਇਲੈਕਸ਼ਨ, ਇਹਨਾਂ ਨੂੰ 1200 ਵੋਟ ਪਈ ਸੀ ਬੀਜੇਪੀ। ਤੁਸੀਂ ਪੱਤਰਕਾਰ ਹੋ, ਤੁਸੀਂ ਦੱਸ ਦਿਓ ਕਿੰਨੀ ਪਈ ਸੀ। 1200 ਵੋਟ ਇਹਨਾਂ ਨੂੰ ਟੋਟਲ ਪਈ ਸੀ ਤਰਨਤਾਰਨ ਚੋਂ, ਅਸੈਂਬਲੀ ਸੈਗਮੈਂਟ ਚੋਂ। ਤੇ ਹੁਣ ਵੱਧ ਤੋਂ ਵੱਧ ਹੋਰ ਕਰ ਕਰਾ ਕੇ ਹੋਰ 100-200 ਇਹਨਾਂ ਨੂੰ ਗਿਣ ਲਓ, ਇਹ ਤੋਂ ਵੱਧ ਨਹੀਂ। ਇਹ ਤੇ ਵੇਖੋ ਗੱਲਾਂ ਦਾ ਖੱਟਿਆ ਖਾਂਦੇ ਆ, ਸੋਸ਼ਲ ਮੀਡੀਆ ਤੇ ਸੁੱਟ ਦਿੰਦੇ ਨੇ ਤੇ ਆਪਣੀਆਂ ਜਿਹੜੀਆਂ ਨੇ ਰੋਟੀਆਂ ਇਹ ਸੇਕਦੇ ਨੇ।
ਸੰਧੂ ਸਾਹਿਬ।
ਸੋ ਗੱਲ ਮੈਂ ਇਹ ਕਰਨੀ ਚਾਹੁੰਦਾ, ਜਿੰਨਾ ਚਿਰ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆ ਸੁਣ ਕੇ, ਨਿਰੀ ਸੁਣ ਕੇ ਨਹੀਂ, ਉਹਨੂੰ ਹੱਲ ਵੀ ਕਰਨਾ ਪੈਂਦਾ ਆ। ਉਹਦਾ ਹੱਲ ਨਾ ਹੋਊਗਾ, ਓਨਾ ਚਿਰ ਜਿਹੜੇ ਆ ਲੋਕ ਸੰਤੁਸ਼ਟ, ਜਿਹੜੀ ਜਨਤਾ ਨੂੰ ਸੰਤੁਸ਼ਟ ਕਰਨਾ ਪੈਂਦਾ, ਲੋਕਾਂ ਦੇ ਕੰਮ ਕਰਨੇ। ਲੋਕ ਚੰਮ ਨਾਲ ਨਹੀਂ, ਲੋਕ ਕੰਮ ਨਾਲ ਜੁੜੇ। ਸੋ ਜੇ ਅੱਜ ਤੱਕ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ ਮਿਲਿਆ ਮੈਨੂੰ ਇੰਨੀ ਵਾਰਾਂ, ਉਹ ਲੋਕਾਂ ਦੇ ਵਿੱਚ ਜਾ ਕੇ ਕੰਮ ਕੀਤੇ ਨੇ, ਤਾਂ ਹੀ ਜਾ ਕੇ ਇਹ ਭਰਵਾਈ ਹੋਈ ਹੈ। ਮੈਂ ਉਸ ਗੱਲ ਦਾ ਤੁਹਾਨੂੰ ਜਵਾਬ ਦੇ ਦਿੰਦਾ, ਇਹ ਸਾਰੀ ਜ਼ਿੰਦਗੀ ਲੱਗੇ ਰਹਿਣ, ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਆਊਗੀ, ਕਿਉਂਕਿ ਜਿਹੜਾ ਇਨਸਾਨ, ਜਿਹੜੀ ਪਾਰਟੀ ਲੋਕਾਂ ਦੀ ਵਫਾਦਾਰੀ ਦੇ ਵਿੱਚ ਨਹੀਂ ਰਹਿੰਦੀ, ਲੋਕਾਂ ਦੇ ਕੰਮਾਂ ਵੱਲ ਧਿਆਨ ਨਹੀਂ ਦਿੰਦੀ, ਤੇ ਸਿਰਫ ਇਹ 27 ਦੀ ਗੱਲ ਕਹਿੰਦੇ, ਮੈਂ ਨਾ 2000 ਹੋਰ 20 ਸਾਲ ਗਿਣ ਲਓ ਜੇ ਇੱਥੇ ਇਹਨਾਂ ਦਾ ਨਾਂ ਨਿਸ਼ਾਨ ਵੀ ਰਹਿ ਗਿਆ, ਕਿਉਂਕਿ ਕਿਸਾਨ ਨਾਲ ਇਹਨਾਂ ਨੇ ਧੋਖਾ ਕੀਤਾ, ਇੱਕ ਗਰੀਬਾਂ ਨਾਲ ਇਹਨਾਂ ਨੇ ਧੋਖਾ ਕੀਤਾ। ਜੇ ਅੱਜ ਆਮ ਆਦਮੀ ਪਾਰਟੀ ਘਰ ਘਰ ਜਾ ਕੇ ਆ ਜਿਵੇਂ ਘਰ ਘਰ ਸਾਫ ਸੁਥਰੇ ਪਾਣੀ ਦੀ ਸਹੂਲਤ ਦੇ ਰਹੀ ਆ, ਸੀਵਰੇਜ ਦੀ ਸਹੂਲਤ ਦੇ ਰਹੀ ਆ, ਇਹ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹ ਲੋਕਾਂ ਦੇ ਵਿੱਚ ਜਾ ਕੇ ਹੱਲ ਹੋਣੀਆਂ, ਨਾ ਕਿ ਉੱਥੇ ਦਿੱਲੀ 'ਚ ਬਹਿ ਕੇ ਇਹ ਆਪਣਾ ਸ਼ੜਯੰਤਰ ਰਚ ਕੇ ਤੇ ਇੱਥੇ ਵੋਟਾਂ ਦੀ ਰਾਜਨੀਤੀ ਕਰਨ। ਇਹ ਕੰਮ ਨਹੀਂ ਲੋਕਾਂ ਨੇ ਹੋਣ ਦੇਣਾ।
ਅੱਜ ਤਰਨਤਾਰਨ ਦੇ ਅੰਦਰ ਦੋ ਜਿਹੜੇ ਸਾਡੇ ਕਹਿ ਲਓ ਵੀ ਟਿਊਬਵੈੱਲ ਦਾ ਤੇ ਨਾਲ 1000 ਘਰਾਂ ਦੇ ਅੰਦਰ ਪਾਈਪਲਾਈਨ ਪੈਣ ਦਾ ਜਿਹੜਾ ਕੰਮ ਸੀਗਾ, ਅੱਜ ਉਹਦਾ ਉਦਘਾਟਨ ਕੀਤਾ ਗਿਆ ਤੇ 9 ਮਹੀਨੇ ਦੇ ਅੰਦਰ ਇਸ ਕੰਮ ਨੂੰ ਪੂਰਾ ਕੀਤਾ ਜਾਏਗਾ। ਲਗਭਗ 3 ਕਰੋੜ 14 ਲੱਖ ਦੇ ਲਾਗਤ ਨਾਲ ਇਹ ਕੰਮ ਕੀਤਾ ਜਾਏਗਾ, ਜਿਹੜਾ ਕਿ ਸਾਨੂੰ ਦੇਖੋ ਕੰਮ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਡਿਊਟੀ ਲਾਈ ਹੈ ਕਿ ਜਿਸ ਵੀ ਸ਼ਹਿਰ 'ਚ ਪੀਣ ਦੇ ਪਾਣੀ ਦੀ ਸਮੱਸਿਆ ਹੈਗੀ ਹੈ, ਉਹਨੂੰ ਪਹਿਲ ਦੇ ਆਧਾਰ ਤੇ ਕਰਨਾ, ਤੇ ਉਹਦੇ ਤਹਿਤ ਆਪਾਂ ਅੱਜ ਇਸ ਚੀਜ਼ ਦੀ ਇਨੌਗਰੇਸ਼ਨ ਕੀਤੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹਦੇ ਨਾਲ ਜਿਹੜੇ ਲੋਕਾਂ ਦੇ ਘਰਾਂ 'ਚ ਪਾਣੀ ਦੀ ਸਮੱਸਿਆ ਸੀ, ਜਿਹੜੀ ਕਿ ਸਾਡੇ ਕੋਲ ਪਤਾ ਲੱਗਿਆ ਸੀਗਾ, ਉਹ ਸਮੱਸਿਆ ਖਤਮ ਹੋ ਜਾਊ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਅੱਜ ਜੋ ਕੰਮ ਆਰੰਭ ਕੀਤੇ ਨੇ, ਮੈਂ 17 ਨੰਬਰ ਵਾਰਡ ਦੇ ਵਿੱਚ ਟਿਊਬਵੈੱਲ ਦਾ, ਇੱਕ 16 ਨੰਬਰ ਵਾਰਡ ਦੇ ਵਿੱਚ ਟਿਊਬਵੈੱਲ ਦਾ ਆਰੰਭ ਕੀਤਾ ਗਿਆ। ਟੋਟਲੀ ਸਾਰੇ ਇਹਦੇ ਨਾਲ ਨਾਲ ਵਾਟਰ ਸਪਲਾਈ ਪਊਗੀ ਜਿੰਨੇ ਵੀ ਟਿਊਬਵੈੱਲ ਲੱਗੇ ਨੇ। ਉਸ ਤੋਂ ਬਾਅਦ 3 ਕਰੋੜ 12 ਲੱਖ ਦਾ ਟੈਂਡਰ ਲੱਗਾ ਜੀ। ਇਹ ਸਾਰੇ ਮੈਂ ਜਿੰਨੇ ਵੀ ਇੱਥੇ ਆਏ ਨੇ, ਸੰਨੀ ਆਹਲੂਵਾਲੀਆ ਜੀ ਸਪੈਸ਼ਲ ਚੱਲ ਕੇ ਆਏ ਨੇ ਚੰਡੀਗੜ੍ਹ ਤੋਂ ਉਦਘਾਟਨ ਕਰਨ ਵਾਸਤੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਸਤਿਕਾਰਯੋਗ ਸਰਦਾਰ ਹਰਮੀਤ ਸਿੰਘ ਸੰਧੂ ਜੀ ਆਏ ਨੇ, ਜਿੰਨਾ ਵੀ ਨਾਲ ਆਮ ਪਾਰਟੀ ਦੇ ਚੇਅਰਮੈਨ ਸਾਹਿਬ, ਜਿੰਨੇ ਵੀ ਡਾਇਰੈਕਟਰ ਸਾਹਿਬ ਆਏ ਨੇ ਸੀਵਰੇਜ ਬੋਰਡ ਦੇ, ਸਰਕਾਰੀ ਮਹਿਕਮੇ ਤੋਂ ਜਿੰਨੇ ਮੁਲਾਜ਼ਮ ਵੀਰ ਮੇਰੇ ਆਏ ਨੇ, ਮੇਰੇ ਨਾਲ ਕੌਂਸਲਰ ਸਾਹਿਬਾਨ ਨੇ, ਸਾਰਿਆਂ ਦਾ ਮੈਂ ਇੱਥੇ ਪੁੱਜਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਵਿਕਾਸ ਹੋਣ ਵਾਲੇ ਨੇ, ਇਹਨਾਂ ਨੇ ਆਸ ਕੀਤੀ ਹੈ ਕਿ ਸਾਰੇ ਜਿੰਨੇ ਵੀ ਰਹਿੰਦੇ ਕੰਮ ਸਾਰੇ ਕੰਪਲੀਟ ਕੀਤੇ ਜਾਣਗੇ।
ਭੁੱਲਰ ਸਾਹਿਬ, ਵਾਰਡ ਦੇ ਵਿੱਚ ਕੋਈ ਹੋਰ ਵੀ ਇਸ ਤੋਂ ਇਲਾਵਾ ਵੀ ਕੰਮ ਕਰਵਾਏ ਜਾ ਰਹੇ ਨੇ ਇਸ ਵੇਲੇ?
ਇਸ ਵੇਲੇ ਜਿੰਨੀ ਵਾਰਡ ਦੇ ਜਿੰਨੇ ਵੀ ਗਲੀਆਂ ਨੇ, ਜਿਵੇਂ ਮੰਨ ਲਓ ਤੁਸੀਂ ਜੋਧਪੁਰ ਰੋਡ ਵੇਖ ਕੇ ਆਏ ਹੁਣ, ਇਹਦਾ ਟੈਂਡਰ ਆਲਰੇਡੀ ਲੱਗ ਚੁੱਕਾ ਹੈ, ਜੋਧਪੁਰ ਰੋਡ ਕਲੀਅਰ ਹੋਊਗੀ, ਵਾਲ ਟੂ ਵਾਲ ਬਣੂਗੀ। ਬਾਕੀ ਜਿੰਨੀਆਂ ਵੀ ਵਾਰਡਾਂ ਦੀਆਂ ਗਲੀਆਂ ਨੇ, 16 ਨੰਬਰ ਵਾਰਡ ਦੀ ਲਾ ਲਓ, 17 ਨੰਬਰ ਦੀ, ਸਾਰੀਆਂ ਗਲੀਆਂ ਦੀ ਮਿਣਤੀ ਹੋ ਚੁੱਕੀ ਆ। ਸਾਰਿਆਂ ਦੇ ਸੀਵਰੇਜ ਜਿੱਥੇ ਪੈਣ ਵਾਲੇ ਆ, A to Z ਨਵੀਆਂ ਗਲੀਆਂ ਬਣ ਕੇ ਤੇ ਨਵੇਂ ਸੀਵਰੇਜ ਪੈਣਗੇ।